ਦੋਸਤੋ, ਇਹ ਕੁੱਤਾ ਕਈ ਦਿਨ ਦਾ ਫਿਰਦਾ, ਘੱਟੋ ਘੱਟ ਵੀਰੇ ਮਹੀਨੇ ਦਾ ਫਿਰਦਾ ਇਹ।
ਮਹੀਨੇ ਦਾ ਫਿਰਦਾ।
ਹਾਲ ਦੇਖੋ ਇਹਦਾ ਕੀ ਆ।
ਇਹਦਾ ਐਂ ਠੀਕ ਕਰ ਦੇਣਾ।
ਇਹਦੇ ਕੀੜੇ ਪੈ ਗਏ, ਸਿਰ ਸਾਰਾ ਗਲ ਗਿਆ।
ਕੋਈ ਹਿੰਮਤ ਹੀ ਨਹੀਂ ਸੀ ਕਰਦਾ। ਪਰ ਵੀਰੇ, ਹਾਂ, ਕੀੜੇ ਪਏ ਹੋਏ ਨੇ, ਹਨਾ? ਪਰ ਕੀੜੇ ਨਹੀਂ ਹੈਗੇ ਯਾਰ, ਮੈਂ ਕਹਿੰਦਾ।
ਵੀਰ ਜੀ, ਕੀੜੇ ਪੈ ਕੇ ਸਿਰ ਗਲ ਗਿਆ ਇਹਦਾ।
ਕੀੜੇ ਪੈ ਕੇ, ਹਾਂ।
ਟੀਕੇ ਨੇ ਸਾਲੇ ਇਹਦੇ ਕੀੜੇ ਨੇ ਗਾਹਾਂ ਗਾਹਾਂ ਲੈ ਗਏ ਨਾ।
ਗਈ ਇਹਦੀ।
ਗਾਹਾਂ ਲੈ ਗਏ।
ਕੀੜੇ ਵੱਢ ਵੱਢ ਕੇ ਗਾਹਾਂ ਚਲੇ ਗਏ, ਲੈ ਗਏ।
ਇੱਕ ਅੱਖ ਵੀ ਗਈ।
ਇੱਕ ਅੱਖ ਉਹਦੇ ਕਰਕੇ ਗਈ ਆ, ਨਹੀਂ ਅੱਖ ਪਹਿਲਾਂ ਠੀਕ ਸੀ, ਕੱਲਾ ਸਿਰ ਤੇ ਜ਼ਖਮ ਸੀ।
ਇੰਨੀ ਇਹਨੂੰ ਐਨਰਜੀ ਮਿਲ ਗਈ।
ਆਹ ਤਾਂ ਦਵਿੰਦਰ ਵੀਰੇ, ਡਾਕਟਰ ਸਾਹਿਬ, ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂਜੀ, ਹਾਂਜੀ।
ਇਹ ਹੁਣ ਬੀਟਾਡੀਨ ਪਾਉਣ ਨਾਲ ਇਹਦੇ ਮੱਖੀਆਂ ਮੁੱਖੀਆਂ ਬੈਠਣੋਂ ਹਟ ਜਾਣਾ। ਇੱਕ ਹਲਦੀ ਹਲਦੀ ਬੀਟਾਡੀਨ ਦਾ ਹੀ ਕੰਮ ਕਰੂ।
ਪਾ ਕੇ ਇਹਦੇ ਪੱਟੀ ਕਰ ਦਾਂਗੇ ਜੀ। ਹਾਂ, ਹਾਂ।
ਹਨਾ?
ਭੁੱਕ ਕੇ ਆਪਾਂ ਉੱਤੇ ਪੱਟੀ ਕਰ ਦੇਣੀ ਆ। ਹਾਈਟੈਕ ਦਾ ਟੀਕਾ ਉੱਤੇ ਪਾ ਤਾ ਉਹਦੇ ਨੇ, ਸਾਰੇ ਸੁੰਡੇ ਖਤਮ ਹੋ ਜਾਣੇ।
ਇੰਜੈਕਸ਼ਨ ਲੱਗ ਗਏ ਦੋ।
ਇੰਜੈਕਸ਼ਨ ਤਾਕਤ ਦੇ ਵੀ ਲਾਤਾ, ਐਂਟੀਬਾਇਓਟਿਕ ਵੀ ਲਾਤਾ।
ਹੁਣ ਇਹਨੂੰ ਯਾਰ ਇੱਥੇ ਹੀ ਬੰਨ੍ਹ ਲਈਏ ਕਿਤੇ, ਹਨਾ?
ਬਸ ਆਹ ਦੱਬ ਲਿਆ ਇਹਦੇ।
ਹਾਂ।
ਲੰਬੀ ਰੱਸੀ ਨਾ ਪਾ ਕੇ ਪਾ ਦਿਓ।
ਇਹਦੇ ਨਾਲ ਬੰਨ੍ਹ ਦੇ।
ਆਹ ਲਓ ਜੀ, ਦੇਖੋ ਜਰਾ ਅਜੀਬ ਕੀ ਹਾਲ ਆ ਵਿਚਾਰੇ ਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰੱਬ ਤੋਂ ਡਰ ਕੇ ਗੱਲ ਕਰਦੇ ਆ। ਦੇਖੋ ਜੀ ਕੀ ਹਾਲ ਹੈ, ਦਿਖਦਾ ਨਹੀਂ, ਦੋਏ ਅੱਖਾਂ ਗਈਆਂ ਵਿਚਾਰੇ ਦੀਆਂ। ਇਹ ਵੀ ਰੱਬ ਦਾ ਜੀਅ ਆ। ਕਈ ਦਿਨ ਦਾ ਇੱਥੇ ਫਿਰਦਾ ਯਾਰ, ਸੋਚਦੇ ਆ ਵੀ ਇਹਦਾ ਕੋਈ ਨਾ ਕੋਈ ਉਹ ਕਰੀਏ, ਫਿਰ ਇਹਨੂੰ ਫੜਨ ਤੋਂ ਹੀ ਡਰ ਲੱਗਦਾ ਸੀ। ਲਓ ਜੀ, ਡਾਕਟਰ ਆ ਗਿਆ। ਦਵਿੰਦਰ ਵੀਰੇ, ਤੇਰਾ ਬਹੁਤ ਪੁੰਨ ਹੋਊ ਭਾਈ ਬਣ ਕੇ। ਆਈਂ ਕੇਰਾਂ। ਆਈਂ ਵੀਰੇ, ਉਰੇ ਆਇਓ ਯਾਰ। ਆਇਆ ਦਵਿੰਦਰ ਭਾਈ ਬਣ ਕੇ ਦਾ। ਆ ਜੀ ਡਾਕਟਰ ਆਇਆ ਹੁਣ। ਆਈਂ ਵੀਰੇ ਮਾੜਾ ਜਿਹਾ, ਆਹ ਫੜ ਤੂੰ ਆ ਕੇ। ਵੀਡੀਓ ਬਣਾਉਂਦੇ ਆ ਗਾਹਾਂ ਤੇ ਇੱਕ ਮੁੰਡਿਆਂ ਨੂੰ ਹੋਰ ਨੂੰ ਵੀ ਸੇਧ ਬਣੂ ਰਹੂਗੀ। ਉੱਥੇ ਹੀ ਰੱਖੀਂ ਵੀਰੇ। ਯਾਰ ਪਰੇ ਭਾਈ। ਨੇੜੇ ਆਇਆ ਮਾੜਾ ਜਿਹਾ ਵੀਰੇ।
ਤੁਹਾਨੂੰ ਵੀ ਹੱਥ ਵਿੱਚ ਜਿਵੇਂ ਪਤਾ ਲੱਗ ਜਾਣਾ।
ਆ ਜਾ, ਇੱਧਰ ਆ ਜਾ ਵੀਰੇ। ਐਨ ਨੇੜੇ ਕਰ ਮਾੜਾ ਜਿਹਾ, ਪਤਾ ਲੱਗੇ। ਆ ਜਾ, ਨੇੜੇ ਲੈ ਆ, ਨੇੜੇ। ਆ ਜਾ, ਨੇੜੇ ਬਣਾ ਕੇ ਬਾਈ, ਨੇੜੇ ਆਇਆ, ਕੁਛ ਨਹੀਂ ਕਹਿੰਦਾ ਤੈਨੂੰ। ਡਰਦੇ ਕਾਹਤੇ ਹੋ ਯਾਰ?
ਲੜੂਗਾ ਮਾੜਾ ਜਿਹਾ।
ਹਾਂ, ਲੜੂਗਾ ਸਹੀ। ਦਵਿੰਦਰ ਵੀਰੇ, ਜਿੰਨੇ ਪੈਸੇ ਲੱਗਦੇ ਨੇ ਕੋਈ ਚੱਕਰ ਨਹੀਂ, ਦਵਾਈਆਂ ਕਹੇ ਤਾਂ ਮੈਂ ਫੜ ਲਿਆਉਣਾ।
ਨਹੀਂ, ਨਹੀਂ, ਮੈਂ ਹੈਗੇ ਮੇਰੇ ਕੋਲ ਵੀਰੇ।
ਬੀਟਾਡੀਨ ਹੈਗੀ ਆ ਤੇਰੇ ਕੋਲੇ?
ਨਾ, ਨਾ, ਹਾਈਟੈਕ ਪੈ ਗਿਆ ਬਸ। ਹਾਈਟੈਕ।
ਹੈ ਰੱਬਾ, ਕੀ ਹਾਲ ਆ ਉਹ ਵਿਚਾਰੇ ਦਾ।
ਲਾ ਵੀ ਦਈਏ ਥੋੜਾ ਜਿਹਾ।
ਲਾ ਵੀ ਦੇ, ਖੜ ਜਾ। ਲਾਈਂ ਤਾਂ, ਲਾ ਵੀਰੇ।
ਇਹਦੇ 'ਚ ਜਾਨ ਨਹੀਂ ਵੀਰੇ, ਵੀਕਨੈਸ ਬਹੁਤ, ਅਸੀਂ ਦੇਖਿਆ, ਨਿਕਲਣਾ ਨਹੀਂ ਇਹਦੋਂ ਗਿਆ ਬੜੀ ਮੁਸ਼ਕਲ ਨਾਲ।
ਇਹ ਬੜਾ ਬੁਰਾ ਹਾਲ ਆ। ਤਾਂ ਇਹ ਨਾ ਵਿਚਾਰਾ ਗੁਰਦੀਪ ਆ ਗਿਆ, ਤਾਂ ਕਰਕੇ ਉਹ ਹੋ ਗਿਆ। ਮੈਂ ਤੈਨੂੰ ਕਿਹਾ, ਮੈਂ ਕਿਹਾ ਕਰਾ ਯਾਰ।
ਟੀਕਾ ਲਾ ਦਿੰਦੇ ਆਪਣੀ।
ਦਵਿੰਦਰ, ਤੂੰ ਤਾਂ ਵਿਚਾਰਾ ਯਾਰ ਕੀ ਕਰੂਗਾ ਇਹ ਅੱਖਾਂ ਤੋਂ ਬਿਨਾਂ ਯਾਰ?
ਹੈਗੀ ਅੱਖ ਪਰਲੀ।
ਹੈਗੀ ਆ?
ਹਾਂ, ਇੱਕ ਅੱਖ ਦਾ ਦੀਂਹਦਾ।
ਦਵਿੰਦਰ, ਇਲਾਜ ਕਰ ਕੁੱਤੇ ਦਾ, ਲੈ ਵੀ ਕਿਵੇਂ ਮਰਜ਼ੀ ਕਰ ਮੇਰਾ ਭਾਈ ਬਣ ਕੇ। ਇਹਨੂੰ ਇੱਧਰ ਆਇਆ ਫੜ ਕੇ।
ਓ ਬਸ ਪੁੱਤ, ਬਸ। ਓ ਖੜ ਜਾ।
ਲੜਦਾ, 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 ਲੜਦਾ।
ਬਸ, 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 ਬਸ।
ਦਵਿੰਦਰ, ਜ਼ਖਮ ਚੱਜ ਨਾਲ ਸਾਫ਼ ਕਰ। ਕਰ ਲਾ ਬੰਦ ਵੀਰੇ ਹਲੇ ਕੈਮਰਾ।
ਕਾਟਨ ਲਿਆ ਮਾੜੀ ਜਿਹੀ।
ਹੋਰ ਦਾ।
ਖੜ ਜਾ। ਓ
ਖੜ ਜਾ, ਖੜ ਜਾ ਪੁੱਤ, ਖੜ ਜਾ।
ਓ ਬਸ, ਬਸ।
ਖੜ ਜਾ ਪੁੱਤ, ਖੜ ਜਾ। ਵਾਹਿਗੁਰੂ, ਵਾਹਿਗੁਰੂ।
ਇਹਨੂੰ ਬੰਨ੍ਹ ਲਓ ਅੱਜ ਦਾ ਦਿਨ।
ਬੰਨ੍ਹਣਾ ਹੀ ਪੈਣਾ।
ਬੰਨ੍ਹਣਾ ਹੀ ਪੈਣਾ।
ਉੱਥੇ ਲੈ ਕੇ ਚੱਲ ਇਹਨੂੰ ਕਿਸੇ ਲੋਟ। ਆ ਜਾ ਪੁੱਤ।
ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਪੱਲੀ ਜੀ ਫਾਲਤੂ ਹੈ, ਚਾਹੇ ਇਹਦੇ ਇਹ ਇੱਥੇ ਐਂ ਬੰਨ੍ਹਿਆ ਨਹੀਂ ਜਾਣਾ। ਲੰਬੀ ਰੱਸੀ ਲਿਆਵਾਂ ਮੈਂ? ਲਿਆਉਣਾ ਹੋਰ।
ਬਹਿ ਜਾ, ਬਹਿ ਜਾ ਪੁੱਤ।
ਮੈਂ ਲਿਆਉਣਾ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਵਾਹਿਗੁਰੂ ਵਾਹਿਗੁਰੂ। ਬਹਿ ਜਾ, ਬਹਿ ਜਾ ਪੁੱਤ।
ਉਹ 2 ਮਿੰਟ।
ਉਹ ਲੜਦਾ ਇਹਦੇ ਲੜਦਾ ਉਹ।
ਉੱਤੇ ਪਾਤਾ ਇਹਦੇ, ਲੜਦਾ।
ਹਾਂ, ਆਹ ਅੱਖ ਤਾਂ ਠੀਕ ਹੈ ਯਾਰ ਵਿਚਾਰੇ।
ਠੀਕ ਹੈ ਇਹਦੀ, ਠੀਕ ਹੋ ਜੂ ਇਹ।
ਹੋ ਜਾਣਾ।
ਹੋ ਜੂ ਠੀਕ ਆ।
ਹਾਈਟੈਕ ਦੇ ਉੱਤੇ ਪਾਤਾ, ਉਹ ਲੜਦਾ ਇਹਦੇ।
ਵਾਹਿਗੁਰੂ ਵਾਹਿਗੁਰੂ।
ਲੜਨ ਕਰਕੇ ਤਕਲੀਫ ਮੰਨਦਾ।
Thank you ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ। ਇਹ ਹੁਣ ਪੱਕਾ ਆਪਾਂ ਇਹਦਾ ਇਲਾਜ ਕਰਨਾ ਹੀ ਕਰਨਾ ਯਾਰ। ਜੇ ਆਪਾਂ ਨਹੀਂ ਕਰਾਂਗੇ, ਹੋਰ ਕੌਣ ਕਰੂ ਯਾਰ?
ਸਾਫ਼ ਕਰਕੇ ਪੱਟੀ ਕਰ ਦੇਣਾ।
ਇਹ ਵੀ ਰੱਬ ਦਾ ਜੀ ਆ। ਲੈ ਵੀ ਦੁੱਧ ਪਾ ਕੇ ਦੇਖੀ ਹਾਲੇ ਨੂੰ।
ਅੱਜ ਅੰਦਰ ਬੰਨ੍ਹ ਕੇ ਰੱਖੋ।
ਦੁੱਧ ਪਾਈਏ?
ਪੀਣਾ ਕੁਛ ਇਹਨੇ।
ਹਾਲੇ ਪੀਂਦਾ ਨਹੀਂ।
ਥੋੜਾ ਜਿਹਾ ਪਹਿਲਾਂ ਪਾ ਕੇ ਦੇਖਦੇ।
ਮਾੜਾ ਪਾ ਕੇ ਦੇਖ।
ਸੀ ਨਾ ਪਹਿਲਾਂ ਇਹਨੂੰ ਖਬਰ ਆ ਯਾਰ।
ਪਾ ਕੇ ਦੇਖ। ਹਰਪੀ, ਉਧਰ ਪਰਲੇ ਪਾਸੇ ਡਾਕਟਰ ਵਾਲੇ ਪਾਸੇ।
ਉਰੇ ਫੜਾ ਯਾਰ।
ਟੱਕਰ ਲੱਗੀ ਵੇ ਕਿ
ਥੋੜਾ ਜਿਹਾ ਪਾ ਕੇ।
ਉਰੇ ਉਹ ਖੜ ਜਾ।
ਹਜੇ ਕੁਛ ਨਹੀਂ ਪੀਣਾ ਵੀਰੇ ਇਹਨੇ।
ਖੜ ਜਾ, ਖੜ ਜਾ।
ਕੁਛ ਨਹੀਂ ਪੀਣਾ ਇਹਨੇ ਹਜੇ।
ਲੈ ਬਸ।
ਥੋੜਾ ਪਾਈ, ਡੋਲ ਲਾਂਦਾ ਵੀ।
ਕੁਛ ਨਹੀਂ ਪੀਣਾ ਇਹਨੇ, ਨਹੀਂ ਪੀਣ ਦੀ ਸੁਰਤ 'ਚ ਨਹੀਂ ਹੈਗਾ।
ਬਸ।
ਡੋਲ ਦੇਣਾ ਇਹਨੇ।
ਵਾਹਿਗੁਰੂ ਵਾਹਿਗੁਰੂ ਯਾਰ। ਪੀ ਲਾ ਪੁੱਤ, ਪੀ ਲਾ, ਪੀ ਲਾ। ਮਾੜਾ ਮੂੰਹ ਨੂੰ ਲਾ ਤਾਂ।
ਹਾਈਟੈਕ ਦਾ ਸਾਰਾ ਸਮਾਨ।
ਹਾਂ, ਪੀ ਲੋ, ਪੀ ਲੋ, ਪੀ ਲੋ, ਪੀ ਲਾ ਪੁੱਤ, ਪੀ ਲਾ। ਵਾਹਿਗੁਰੂ ਵਾਹਿਗੁਰੂ।
ਅਰੇ ਬੈਠਾ ਕਰ।
ਨਾ ਦਵਿੰਦਰ।
ਉਹ ਬਾ ਇੱਧਰ ਨਾ ਦੇੜ।
ਹੁਣ ਪਲਾ, ਹੁਣ ਪਲਾ।
ਪੀ ਲਾ ਪੁੱਤ, ਪੀ ਲਾ।
ਪੀ ਲੈ, ਲੈ।
ਦੁੱਧ ਪੀ ਲਾ। ਆਏ ਹਾਏ, ਆਹ ਤਾਂ ਬਾਹਲਾ ਪਾਉਂਦਾ ਵਾ ਗੁਰਦੀਪ ਤੇਰੇ ਹੱਥੋਂ।
ਪਾਈ, ਉਹ ਪਾਈ, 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 ਇਹ ਇੱਕ ਨੇ ਹੀ ਪਾ ਦੇ, ਇੱਕ ਨੇ ਪਾ ਦੇ।
ਆਹ ਤਾਂ ਗੁਰਦੀਪ ਬਹੁਤ ਵਧੀਆ ਹੋ ਗਿਆ ਯਾਰ ਵੀਰੇ।
ਉਹ ਹਲਦੀ ਲਿਆਵਾਂ? ਹਾਈਟੈਕ ਉੱਤੇ ਪਾਤਾ।
ਦਵਿੰਦਰ, ਚੱਜ ਨਾਲ ਜ਼ਖਮ ਸਾਫ਼ ਕਰ ਦੇ।
ਪੀ ਲੈਣ ਦਿਓ ਖਬਰ ਆ, ਇਹਨੂੰ ਕਿਹੜਾ ਵਿਚਾਰੇ
ਨੂੰ ਮਾਰਿਆ।
ਭੁੱਖ ਦਾ ਹੀ ਮਾਰਿਆ ਹੋਇਆ।
ਮਾਰਿਆ ਹੋਇਆ ਇਹ।
ਮੱਖੀਆਂ ਨਾ ਬੈਠਣ ਯਾਰ ਵਿਚਾਰੇ ਤੇ।
ਇਹਨੂੰ ਅੱਜ ਦਾ ਦਿਨ ਬੰਨ੍ਹ ਲਓ, ਸ਼ਾਮ ਨੂੰ ਤਾਂ ਹੋਰ ਕਰ ਦਾਂਗੇ ਟ੍ਰੀਟਮੈਂਟ।
ਯਾਨੀ ਰੱਬ ਤੋਂ ਡਰੋ, ਮੇਰੀ ਗੱਲ ਸੁਣੋ। ਖਬਰਾਂ ਕਿਹੜੇ ਜਨਮ ਦਾ ਇਹ ਪਾਪ ਭੁਗਤ ਰਿਹਾ ਹੈ ਨਾ ਵਿਚਾਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਤਾਂ ਹਾਈਟੈਕ ਨੇ ਤੁਹਾਡੇ ਨੇ ਸਾਰੇ ਕਰ ਦੇਣੇ ਆ, ਜ਼ਖਮ ਸੁਕਾ ਦੇਣਾ।
ਦੁਕਾਨ ਤੇ ਆ ਗਿਆ ਉੱਥੇ ਬਾਣੀਏ ਦੇ।
ਹਾਂ ਬਾਈ।
ਉਹਦੇ ਇੱਕਣੇ ਪੈਸੇ ਗੰਦੇ।
ਅੱਛਾ।
ਅਸੀਂ ਫੜ ਕੇ ਕੀ ਕਰਿਆ?
ਹਾਂ।
ਸੁੱਕੀ ਹਲਦੀ ਲਾਤੀ, ਉੱਪਰ ਦੀ ਪਾਤੀ ਫਰਨੈਲ।
ਇਹਦਾ ਤਾਂ ਬਾਹਲਾ ਵਾਧਾ ਵਧਿਆ ਹੋਇਆ ਵਿਚਾਰੇ।
ਉੱਪਰ ਦੀ ਟਾਟੀ ਬੰਨ੍ਹਤੀ।
ਹਾਂ ਬਾ, ਉਹ ਕੀੜੇ ਮਰ ਗਏ ਹੋਣਗੇ।
ਮੈਂ ਕਹਿੰਦਾ ਵਰਗਾ ਹੋ ਗਿਆ ਹੁਣ, ਬਿਸਕੁਟ ਖਾ ਕੇ ਜਾਂਦਾ ਰੋਜ਼।
ਇੱਧਰਲੀ ਅੱਖ ਖਤਮ ਹੋ ਗਈ।
ਗੁਰਦੀਪ ਦਿਸੀ ਆ।
ਆ ਰਿਹਾ, ਠੀਕ ਆ ਜਮੀ ਇੱਧਰਲੀ ਅੱਖ।
ਦੀਨਾ ਤਾਂ ਹੀ।
ਗੁਰਦੀਪ, ਦੁੱਧ ਇਹ ਪੀਂਦਾ, ਸ਼ਾਂਤੀ ਮੇਰੇ ਮਨ ਨੂੰ ਹੋ ਰਹੀ ਆ। ਨਹੀਂ ਯਾਰ, ਮੇਰੇ ਤਾਂ ਇਹ ਦੇਖ ਨਹੀਂ ਹੁੰਦਾ ਯਾਰ।
ਲੈ ਵੀ।
ਹਾਂ ਦਵਿੰਦਰ।
ਆਂਡਾ ਪਾਉਣੇ ਇੱਕ ਅੱਧਾ ਲਿਆ।
ਦਵਿੰਦਰ, ਅੱਜ ਤੂੰ ਵਧੀਆ ਟਾਈਮ ਨਾਲ ਆ ਗਿਆ, ਤੇਰਾ ਪੁੰਨ ਵਾਲਾ ਹੀ ਕੰਮ ਆ ਯਾਰ। ਹਾਂ, ਤੇਰਾ ਵੀਰੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਉਦੋਂ ਭੱਜ ਗਿਆ ਫਿਰ ਇਹ।
ਬਹੁਤ ਬਹੁਤ ਧੰਨਵਾਦ। ਦੋਸਤੋ, ਹੁਣ ਅਸੀਂ ਇਹਦੇ 2 ਮਿੰਟ ਕੈਮਰਾ ਬੰਦ ਕਰਦੇ ਆਂ, ਇਹਦੇ ਲਾਉਂਦੇ ਆ ਹਲਦੀ ਹੁਲਦੀ, ਬੀਟਾਡੀਨ ਲਾਉਂਦੇ ਆ। ਦੋਸਤੋ, ਸਾਰੇ ਜਣੇ ਆਪਦੀ ਆਪਦੀ ਜ਼ਿੰਮੇਵਾਰੀ ਸਮਝੋ।
ਹਲਦੀ ਲਾ ਦੇ, ਹਲਦੀ।
ਖਾ ਲਾ, ਖਾ ਲਾ ਪੁੱਤ, ਖਾ ਲਾ।
ਨਹੀਂ, ਦੁੱਧ ਪਾ।
ਇਹਦਾ ਲਿਕੁਇਡ ਪੀਓ, ਰੋਟੀ ਇੱਥੇ, ਹਾਂ, ਢੇਰੀ ਕਰ ਦੇ।
ਦੁੱਧ ਪਾ ਲੈ, ਦੁੱਧ ਪਾ, ਦੁੱਧ ਪੀ ਲੈ, ਲੈ ਪੀ ਲੈ, ਪੀ ਲੈ।
ਪੀ ਲੈ। ਥੋੜਾ ਪਾਈ, ਥੋੜਾ ਪਾਈ।
ਐਂ ਤਾਂ ਪਤਾ ਲੱਗਦਾ ਉਹਨੂੰ। ਨਾ, ਦੁੱਧ ਤਾਂ ਪੀ ਲੂ ਦਵਿੰਦਰ।
ਇੱਕ ਅੱਖ ਤੋਂ ਦੀਂਹਦਾ।
ਇਹਦਾ ਯਾਰ ਪੁੰਨ ਵਾਲਾ ਕੰਮ ਆ ਬਹੁਤ।
ਉਹ ਅਸੀਂ, ਮੈਂ ਕਹਿੰਦਾ ਗਲਿਆ ਪਿਆ ਸੀ ਉਹ ਕੁੱਤਾ, ਇੰਨਾ ਰਾਜੀ ਹੋ ਗਿਆ ਹੁਣ।
ਸੁੰਡ ਕੋਈ ਦੀਂਹਦਾ ਇੱਧਰ?
ਸੁੰਡ ਤਾਂ ਨਹੀਂ ਹੈਗਾ, ਇਹ ਤਾਂ ਵੱਢੇ ਹੀ ਹੋਇਆ ਉਹਨਾਂ ਦਾ।
ਦਵਿੰਦਰ, ਸੁੰਡ ਇਹਦਾ ਗਾਹਾਂ ਕਰਕੇ ਉਹਨੂੰ ਵੱਢ ਵੱਢ ਕੇ ਗਾਹਾਂ ਲੈ ਗਏ, ਮੰਨ ਮੇਰੀ ਗੱਲ, ਵਿੱਚ ਆਉਣਗੇ ਗਾਹਾਂ ਥੱਲੇ ਸਕਿਨ।
ਅੰਦਰ ਵੜੇ ਹੋਣਗੇ।
ਅੰਦਰ ਇੱਥੇ, ਇੱਥੇ।
ਹਾਂ, ਵਿਚਲੇ ਪਾਸੇ ਹੋਣਗੇ ਮਾਰ।
ਆਹ ਨਾ ਅੱਖ ਕੋਲ ਆ ਗਏ ਸੁੰਡ ਇਹਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੈਲੋ।
ਵਾਹਿਗੁਰੂ, ਸਤਨਾਮ।
ਪਾਈ ਦੇ ਘਰ ਮੂਹਰੇ ਯਾਰ, ਕੁੱਤੇ ਦਾ ਇਲਾਜ ਕਰਨ ਲੱਗੇ।
ਲਓ ਜੀ, ਹਲਦੀ ਪਾਉਂਦੇ ਆ ਹੁਣ।
ਲੈ।
ਆਹ ਤਾਂ ਬਹੁਤ ਵਧੀਆ ਕੰਮ ਆ, ਪੁੰਨ ਦਾ ਕੰਮ ਆ ਯਾਰ, ਬਹੁਤ ਜ਼ਿਆਦਾ। ਦਵਿੰਦਰ, ਖੜ ਜਾ, ਖੜ ਜਾ, ਖੜ ਜਾ, ਇੱਥੇ ਪਾ ਇਹਦੇ। ਹਾਂ, ਲੈ ਉਹਨੂੰ ਵੀ ਆਰਾਮ ਆ ਗਿਆ ਓਏ, ਬੈਠਾ ਨਹੀਂ ਨਹੀਂ। ਦਵਿੰਦਰ, ਖੜ ਜਾ।
ਹੁਣ ਮੱਖੀ
ਯਾਰ, ਗਲਵਜ਼ ਨਹੀਂ ਹੈਗੇ ਤੇਰੇ ਕੋਲ ਵੀਰੇ? ਖੜ ਜਾ, ਖੜ ਜਾ ਦਵਿੰਦਰ, ਖੜ ਜਾ।
ਬਸ ਕੋਈ ਨਹੀਂ, ਪੈ ਗਈ।
ਹੁਣ ਮੱਖੀ ਨਹੀਂ ਬੈਠੂ ਉੱਪਰ, ਇਹ ਤੈਨੂੰ ਦੱਸਤੀ ਗੱਲ।
ਦਵਿੰਦਰ, ਊਈਂ ਕਾਹਤੇ ਮਾਰੀ ਜਾਂਦਾ ਯਾਰ?
ਬਸ, ਬਸ, ਹੋ ਗਿਆ ਹੁਣ।
ਲੈ ਬਸ, ਇੱਧਰ ਨਹੀਂ ਪਈ ਵੀਰੇ, ਦੇਖ ਕੇ ਪਾਇਆ ਮੈਂ।
ਹੋ ਗਿਆ।
ਲੈ ਫੜ, ਲੈ ਵੀਰੇ।
ਦਵਿੰਦਰ।
ਕੋਈ ਨਾ, ਰੱਖ।
ਲੈ ਇੱਥੇ ਰੱਖ ਇਹਨੂੰ, ਸਵੇਰੇ ਫੇਰ ਪਾਵਾਂਗੇ। ਗੱਲ ਤਾਂ ਹੁਣ ਦਵਿੰਦਰ ਮੇਰੀ, ਹਾਂ, ਗਲਵਜ਼ ਲਿਆ ਭਾਈ ਬਣ ਕੇ।
ਮੈਂ ਛੱਡ ਦੇ, ਛੱਡ ਦੇ, ਛੱਡ ਦੇ।
ਖੜ ਜਾ ਪੁੱਤ, ਖੜ ਜਾ।
ਨਹੀਂ ਯਾਰ, ਛੱਡ ਕਿੱਥੇ ਦੇ, ਇੱਥੋਂ ਵੱਢੂਗਾ ਫਿਰ ਇਹ।
ਹਾਂ ਹਾਂ, ਗੱਲ ਉਹਦੀ ਵੀ ਠੀਕ ਆ।
ਲੜਦੀ ਹੋਊ।
ਲੜਦੀ ਆ।
ਹਲਦੀ ਲੜਦੀ ਹੁੰਦੀ ਆ?
ਹੋਰ।
ਕਮਾਲ ਦੀ ਗੱਲ ਆ, ਹਲਦੀ ਹਲਦੀ ਲੜਦੀ।
ਨਹੀਂ, ਬੀਟਾਡੀਨ ਤਾਂ ਹੀ ਲੜਦੀ ਹੁੰਦੀ।
ਓਏ ਹਲਦੀ ਵੀਰੇ ਲੜਦੀ ਆ, ਜਿੱਥੇ ਸੁੰਡ ਹੋਣ ਉੱਥੇ ਲੜਦੀ ਆ ਸਾਲੀ ਇਹ।
ਚਲੋ ਲੜਦੀ ਆ ਨਾ ਲੜਦੀ, ਬਾਬਾ ਜੀ ਠੀਕ ਹੋ ਜਵੇ ਯਾਰ।
ਹੋਊਗਾ ਯਾਰ, ਐਡੇ ਕਿਤੇ ਆਪਾਂ ਰੱਬ ਮਾਰੇ ਨੇ।
ਬਹੁਤ ਵਧੀਆ। ਲੈ ਦਵਿੰਦਰ, ਜਿੱਥੇ ਜਿੱਥੇ ਕਹੇਂਗਾ ਉੱਥੇ ਉੱਥੇ ਮੈਂ ਪਾਈ ਜਾਊਂਗਾ। ਉਹਨੂੰ ਆਰਾਮ ਆਉਂਦਾ ਵਿਚਾਰੇ ਨੂੰ। ਨਾ ਪੁੱਤ ਨਾ।
ਵੱਢਣਾ ਨਹੀਂ ਹੈਗਾ।
ਬਹਿ ਜਾ, ਬਹਿ ਜਾ ਪੁੱਤ, ਬਹਿ ਜਾ।
ਵੱਢਣਾ ਕਾਹਦੇ ਲਈ ਆ?
ਖੜ ਜਾ, ਇੱਥੋਂ ਦੱਬ ਲੈਣ ਦੇ।
ਵੱਢਣਾ ਨਹੀਂ ਪੁੱਤ, ਤੇਰਾ ਫਾਇਦਾ ਹੀ ਕਰਦਾ।
ਹਾਂ ਹਾਂ।
ਤਾਂ ਪਾ ਵੀਰੇ।
ਪਾਉਣਾ ਇੱਥੇ ਅੱਖ ਜੀ ਕੋਲ ਪਾਉਣਾ। ਹਾਂ, ਆਹ ਇਹਦੇ ਵਿੱਚ ਪਾ। ਵਾਹਿਗੁਰੂ, ਵਾਹਿਗੁਰੂ ਮਹਾਰਾਜ।
ਕਿਸੇ ਨੂੰ ਨਾ ਇੱਕ ਨਾ ਕਰੇ।
ਹਾਂ, ਖਬਰ ਨਹੀਂ ਕਿਹੜੇ ਜਨਮ ਦੀ ਇਹ ਭੁਗਤ ਰਿਹਾ ਯਾਰ ਵਿਚਾਰਾ।
ਸ਼ਾਮ ਨੂੰ ਸਹੀ ਹੋ ਜਾਣਾ ਇਹਨੇ। ਕੰਨ ਥੱਲੇ ਤਾਂ ਨਹੀਂ ਹੈਗਾ।
ਇਹ ਤਾਂ ਕੱਲ ਨੂੰ ਦੇਖੀਂ ਆਟੇ ਮਾਰੂ।
ਅਸਲ ਵਿੱਚ
ਖੜਾ ਖੜਾ ਤੂੜੀ ਜਿਹੀ ਕੱਢ ਦੇਣ ਦੇ।
ਹਾਂ, ਤੂੜੀ ਕੱਢ ਦੇ।
ਅਸਲ ਵਿੱਚ ਲੱਗੀ ਹੋਈ ਸੀ।
ਭੁੱਖ ਵੀ ਲੱਗੀ ਵੀ ਤੀ ਇਹਨੂੰ ਬਹੁਤ।
ਵੀ ਲੱਗੀ ਦੀ।
ਕੱਢ ਦੇ ਤੂੜੀ ਜੇ ਯਾਰ, ਕੱਢ ਦੇ, ਕੱਢ ਦੇ।
ਕੋਈ ਨਾ, ਹੁਣ ਇਹਦਾ ਖਿਆਲ ਰੱਖਾਂਗੇ ਯਾਰ, ਇੱਥੇ ਪਾ ਦਿਆ ਕਰਾਂਗੇ।
ਦਵਿੰਦਰ, ਕੱਲ ਨੂੰ ਸਰਜੀਕਲ ਗਲਵ ਲੈ ਆਈਂ ਚਾਹੇ ਦੂਜੇ।
ਹਾਂ, ਲੈ ਆਉਣਾ, ਲੈ ਵੀਰੇ।
ਆਹ ਮਾਰ ਉੱਤੇ ਹੁਣ ਇਹਦੇ।
ਆ ਤੂੜੀ ਥੱਲੇ ਵੀ ਕੱਢ ਦੇ ਦਵਿੰਦਰ, ਤੂੜੀ ਆ ਵੀ ਕੱਢ, ਆ ਵੀ ਕੱਢ ਦੇ।
ਵੀ ਇੱਥੇ ਜੰਮ
ਹਾਂ, ਖੜ ਜਾ ਪੁੱਤ, ਖੜ ਜਾ।
ਲਿਆ।
ਉਹ ਡਰ ਲੱਗਦਾ ਹਰੇਕ ਨੂੰ।
ਬਾ ਬਾ ਬਾ, ਸੁੱਖੇ, ਬਾਹਲੀ ਨਾ ਪਾ ਹੁਣ।
ਲੈ ਹੁਣ ਮਾਰ ਦੇ।
ਰੱਖ ਲੈ ਹੁਣ ਸੁੱਖੇ।
ਹਾਂ, ਰੱਖ ਲੈ।
ਆਹ ਜੰਮ ਜਾਣੀ ਆ ਇਹਦੇ ਨਾਲ, ਟੌਪਿਕ ਨਾਲ ਆਪਦੇ ਹਿਸਾਬ ਨਾਲ।
ਆ ਟੌਪੀ ਕੇਅਰ ਮਾਰ ਦਵਿੰਦਰ, ਤਰੀਕੇ ਨਾਲ ਮਾਰੀਂ ਹਿਲਾ ਕੇ ਜੇ ਇਹਨੂੰ। ਨਾ ਨਾ, ਸਿੱਧੀ ਰੱਖ ਕੇ ਮਾਰ, ਐ ਨਹੀਂ ਵੱਜਣਾ ਸਪਰੇ। ਦਵਿੰਦਰ, ਐ ਸਿੱਧੀ ਰੱਖ ਇਹਨੂੰ, ਹਾਂ ਐ।
ਮਾਰਦੇ, ਮਾਰਦੇ ਉੱਪਰ ਉੱਪਰ।
ਹਾਂ, ਹੁਣ ਕਰ ਲੈ ਟੇਢੀ ਚਾਹੇ। ਹਾਂ, ਉੱਧਰ ਜਾਂਦੀ ਆ।
ਉੱਪਰ ਉੱਪਰ ਮਾਰ।
ਹੌਲੀ ਮਾਰ।
ਕੋਈ ਗੱਲ ਨਹੀਂ, ਮਾਰਦੇ, ਕੱਪੜਿਆਂ ਤੇ ਪੈ ਜੂ, ਪੈ ਜਾਣ ਦੇ ਭੈਣ ਦੀ ਗੱਲ।
ਹੋਰ ਹਲਦੀ ਪਾ ਦਾਂਗੇ ਉੱਤੇ ਬਾਅਦ।
ਉਹਨੂੰ ਵੀ ਆਰਾਮ ਆਉਂਦਾ ਓਏ ਵਿਚਾਰੇ ਨੂੰ। ਹੈਂ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਾ ਪੁੱਤ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ
ਵੱਢਣਾ ਕਾਹਦੇ ਲਈ ਆ, ਹੈਂ? ਤੇਰਾ ਫਾਇਦਾ ਕਰਦੇ ਆ।
ਉਹਨੂੰ ਵੀ ਪਤਾ ਲੱਗ ਗਿਆ, ਉਹ ਜਾਨਵਰ ਕੇ ਯਾਰ ਸਿਆਣੇ ਹੁੰਦੇ ਨੇ ਇਹ। ਹਾਂ, ਬੰਦੇ ਨੇ ਤਾਂ ਵਫਾਦਾਰ ਬਹੁਤ ਨੇ।
ਇੱਕ ਇੱਥੇ ਕਿਸੇ ਨੇ ਲੀਰ ਬੰਨ੍ਹਤੀ ਆਪਣੇ ਕੁੱਤੇ ਦੇ, ਕਿੰਦੂ ਆ ਗਿਆ ਮੇਰੇ ਕੋਲੇ।
ਖੜ ਜਾ ਪੁੱਤ, ਖੜ ਜਾ।
ਲੈ ਹੋਰ ਪਾ ਵੀਰੇ ਹਲਦੀ।
ਨਾ ਪਾਈ ਕਰਾ, ਪਾਈ, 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 ਪਾਈ।
ਖੜ ਜਾ।
ਪਾ ਦੇ, ਉਹ ਪਾ ਦੇ, ਪਾ ਦੇ ਯਾਰ, ਪਾ ਦੇ, ਪਾ ਦੇ, ਮੇਰਾ ਗਲ ਤੋਂ ਫੜਿਆ ਹੋਇਆ।
ਪਾ ਦੇ ਬਸ।
ਆਹ ਤਾਂ ਜਸਵੰਤ ਵੀਰੇ ਵਧੀਆ ਤਾਂ ਬਹੁਤ ਵਧੀਆ। ਬਸ ਦਵਿੰਦਰ, ਮੈਂ ਕਹਿੰਦਾ
ਬਹੁਤ ਆ।
ਉਹ ਹੋਰ ਨਾ ਪਾਈ ਹੁਣ।
ਬਸ।
ਉਹ ਹੋਰ ਨਾ ਪਾਈ ਮੇਰੇ, ਝੜੇ ਜਾਣੀ ਆ ਇਹ।
ਬਸ ਵੀਰੇ, ਸਪਰੇਅ ਨਹੀਂ ਮਾਰਨੀ।
ਸਪਰੇਅ ਨਾਲ ਤਾਂ ਬਾਈ ਫਿਰ ਝੜਦੀ ਆ ਉੱਤੋਂ।
ਉਹ ਝੜਦੀ ਆ ਉੱਪਰੋਂ, ਰਹਿਣ ਦੇ।
ਗੁਰਦੀਪ ਵੀਰੇ।
ਐ ਥੱਪੜ ਦੇ ਹੱਥ ਨਾਲ।
ਧੰਨਵਾਦ ਤੇਰਾ, ਮੈਂ ਉਹ ਵੀ ਕਰਦਾ ਤੈਨੂੰ ਜਿਹੜਾ ਵਾਅਦਾ ਕੀਤਾ ਸੀ।
ਕੋਈ ਨਹੀਂ।
ਨਹੀਂ ਨਹੀਂ, ਇਹਦਾ ਬਹੁਤ ਤਾਂ ਪੁੰਨ ਦਾ ਕੰਮ ਕਰਾਤਾ ਯਾਰ।
ਇਹ ਬਹੁਤ ਵਧੀਆ ਯਾਰ ਮੋਟੇ ਯਾਰ।
ਪਤਾ ਚੱਕਰ ਪਤਾ ਕੀ ਆ ਯਾਰ, ਜੇ ਆਪਾਂ ਨਹੀਂ ਇਹਨਾਂ ਦਾ ਕਰਾਂਗੇ, ਉਹ ਕਰੂ ਕੌਣ?
ਕਿੱਦਣ ਦਾ ਅਲਝਦਾ ਫਿਰਦਾ ਬਾਈ।
ਠੀਕ ਆ ਕਿ ਨਹੀਂ? ਰੱਬ ਨੇ ਇਨਸਾਨ ਕੱਲਾ ਕੱਲਾ ਇਨਸਾਨ ਆ ਜਿਹਨੂੰ ਰੱਬ ਨੇ ਯਾਰ ਦਿਮਾਗ ਦੇ ਕੇ ਭੇਜਿਆ, ਠੀਕ ਆ ਨਾ?
ਪਾਉਣੋਂ ਡਰਦਾ ਲਾ।
ਤੇ ਇਹਨਾਂ ਦੀ ਕੇਅਰ ਆਪਾਂ ਨਹੀਂ ਕਰਾਂਗੇ, ਹੋਰ ਕੌਣ ਕਰੂਗਾ?
ਬਹਿ ਜਾ ਪੁੱਤ, ਬਹਿ ਜਾ।
ਬਸ ਓਏ, ਉਹ ਬਸ ਭੋਲੂ।
ਨਹੀਂ, ਕੁਛ ਨਹੀਂ ਕਹਿੰਦੇ।
ਕੁਛ ਨਹੀਂ ਕਹਿੰਦੇ ਹੈਗੇ, ਫਾਇਦਾ ਕਰਦੇ ਆ ਤੇਰਾ।
ਨਹੀਂ ਕਹਿੰਦੇ ਹੈਗੇ ਪੁੱਤ ਕੁਛ।
ਇਹਨੂੰ ਆਇਆ ਵੀ ਖਣੀ ਮੇਰਾ ਖਰਾਬ ਕਰ ਦੇਣੀ।
ਕਿੱਥੇ ਆ? ਕੰਨ ਦੇ ਥੱਲੇ ਹੈਗਾ ਜ਼ਖਮ ਕੰਨ ਦੇ?
ਨਾ ਨਾ, ਲਓ ਜੀ, ਹੁਣ ਛੱਡ ਦੋ, ਬੈਠਣ ਦੋ ਹੁਣ।
ਨਾ ਨਾ, ਜਮੀ ਉਧਰੋਂ ਤਾਂ।
ਬਹਿ ਜਾ।
ਆਰਾਮ ਨਾਲ ਬਹਿ ਜਾਣ ਦੇ, ਹੁਣ ਇਹਨੇ ਖਾ ਪੀ ਲਿਆ।